ਵੀਡੀਓ ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ। ਆਸ ਕਰਦੀ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਹਰ ਰੋਜ਼ ਦੀ ਤਰ੍ਹਾਂ ਅੱਜ ਫਿਰ ਤੋਂ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਅੱਜ ਆਪਾਂ ਬਣਾਉਣ ਲੱਗੇ ਸੀ ਵੜੀਆਂ ਦੇ ਚੂਰੇ ਦੀ ਸਬਜ਼ੀ। ਇਹ ਆਪਾਂ ਇੱਕ ਕੌਲੀ ਲਈ ਹੋਈ ਆ ਵੜੀਆਂ ਦਾ ਚੂਰਾ ਤੇ ਇਹ ਵਾਲਾ ਹੈਗਾ ਵਾ ਡੱਬਾ, ਇਹਦੇ ਵਿੱਚ ਆਉਂਦੀਆਂ ਨੇ ਸੋਇਆਬੀਨ ਦੀਆਂ ਵੜੀਆਂ, ਉਹਨਾਂ ਦਾ ਚੂਰਾ, ਤੇ ਇਹਦੀ ਬਹੁਤ ਹੀ ਵਧੀਆ ਸਬਜ਼ੀ ਬਣਦੀ ਆ। ਤੇ ਇੱਧਰ ਆਪਾਂ ਪਾਣੀ ਜਿਹੜਾ ਪਹਿਲਾਂ ਉਬਾਲ ਲੈਣਾ ਵਾ। ਪਾਣੀ ਆਪਣਾ ਜਿਹੜਾ ਗਰਮ ਹੋ ਚੁੱਕਿਆ ਵਾ, ਹੁਣ ਆਪਾਂ ਇਹਦੇ ਵਿੱਚ ਇਹ ਵੜੀਆਂ ਦਾ ਜਿਹੜਾ ਚੂਰਾ ਇਹਨੂੰ ਪਾ ਦਾਂਗੇ। ਤੇ ਆਪਾਂ ਪਿਆਜ਼, ਅਦਰਕ ਉਹ ਸਾਰਾ ਕੁਝ ਕੱਟ ਕੇ ਰੱਖਿਆ ਹੋਇਆ ਵਾ। ਇਹ ਥੋੜ੍ਹਾ ਜਿਹਾ ਜਦੋਂ ਉਬਲ ਗਈਆਂ, ਫਿਰ ਇਹਨੂੰ ਆਪਾਂ ਪੁਣ ਲਵਾਂਗੇ ਤੇ ਫਿਰ ਆਪਾਂ ਤੜਕਾ ਲਗਾ ਕੇ ਉਹਦੇ ਵਿੱਚ ਇਹਨੂੰ ਮਿਕਸ ਕਰ ਦਾਂਗੇ। ਅੱਗੇ ਜਿਵੇਂ ਜਿਵੇਂ ਆਪਾਂ ਹੈ ਨਾ ਬਣਾਉਂਦੇ ਜਾਵਾਂਗੇ, ਤੁਹਾਨੂੰ ਨਾਲ ਦੀ ਨਾਲ ਦੱਸਦੇ ਜਾਵਾਂਗੇ। ਲਓ ਜੀ, ਤੁਸੀਂ ਵੇਖ ਸਕਦੇ ਹੋ ਨਾ ਆਪਣੀਆਂ ਵੜੀਆਂ ਨੂੰ ਉਬਾਲ ਆਉਣਾ ਸ਼ੁਰੂ ਹੋ ਗਿਆ ਵਾ ਤੇ ਇਹ ਜਾਣੀ ਕਿ ਚੰਗੀ ਤਰ੍ਹਾਂ ਇਹਨਾਂ ਦੇ ਵਿੱਚ ਪਾਣੀ ਜਿਹੜਾ ਚਲਾ ਜੂ, ਭਿੱਜ ਜਾਣਗੀਆਂ ਤੇ ਫਿਰ ਇਹਨਾਂ ਨੂੰ ਆਪਾਂ ਪੁਣ ਲਵਾਂਗੇ। ਇੱਧਰ ਆਪਾਂ ਸਮਾਨ ਕੱਟਿਆ ਹੋਇਆ ਸੀ, ਪਿਆਜ਼ ਤੇ ਅਦਰਕ, ਇਹ ਕੁਛ ਕੁ ਆਪਾਂ ਲਸਣ ਛਿੱਲਿਆ ਹੋਇਆ, ਜੇ ਤੁਸੀਂ ਚਾਹੋ ਤੇ ਪਾ ਸਕਦੇ, ਨਹੀਂ ਵੀ ਪਾਉਣਾ ਤੇ ਉਹ ਤੁਹਾਡੀ ਮਰਜ਼ੀ ਹੈ, ਹਨਾ। ਲਓ ਜੀ, ਹੁਣ ਆਪਾਂ ਇਹਦੇ ਉੱਪਰ ਹਨਾ ਇਹ ਫਰਾਈ ਪੈਨ ਰੱਖ ਦਿੱਤਾ ਹੈ ਤੇ ਇਹਦਾ ਹੁਣ ਪਾਣੀ ਸੁੱਕੇਗਾ, ਫਿਰ ਆਪਾਂ ਪਾਉਂਦੇ ਤੇਲ, ਤਦ ਤੱਕ ਆਪਾਂ ਇਹਨੂੰ ਭੁੰਨ ਕੇ ਰੱਖ ਲੈਂਦੇ ਹਾਂ। ਲਓ ਜੀ, ਹੁਣ ਆਪਾਂ ਪਾਉਂਦੇ ਹਾਂ ਤੇਲ, ਥੋੜ੍ਹਾ ਜਿਹਾ ਹੀ ਲਵਾਂਗੇ ਤੇ ਇਹਨੂੰ ਥੋੜ੍ਹਾ ਜਿਹਾ ਗਰਮ ਹੋਣ ਤੱਕ ਫਿਰ ਆਪਾਂ ਵਿੱਚ ਪਾਵਾਂਗੇ ਜੀਰਾ। ਹੁਣ ਆਪਾਂ ਪਾਵਾਂਗੇ ਅਦਰਕ। ਇਹ ਤਾਂ ਆਪਣੀ ਸਬਜ਼ੀ ਜਿਹੜੀ ਫਟਾਫਟ ਬਣ ਜਾਂਦੀ ਹੈ ਤੇ ਜੇ ਬੱਚਿਆਂ ਨੇ ਹਨਾ ਟਿਫਨ ਵਗੈਰਾ 'ਚ ਵੀ ਪਾਉਣੀ ਹੋਵੇ ਤੇ ਸਵੇਰੇ ਪੰਜਾਂ ਮਿੰਟਾਂ 'ਚ ਬਣ ਜਾਂਦੀ ਹੈ। ਹੁਣ ਆਪਾਂ ਗੰਢੇ ਵੀ ਪਾ ਦਾਂਗੇ। ਇਹਨੂੰ ਭੁੱਜਣ ਤੱਕ ਆਪਾਂ ਉਡੀਕਦੇ ਹਾਂ, ਫਿਰ ਆਪਾਂ ਪਾਵਾਂਗੇ ਲੂਣ ਮਿਰਚ ਸਾਰਾ। ਲਓ ਜੀ, ਗੰਢੇ ਆਪਣੇ ਜਿਹੜੇ ਹੋ ਚੁੱਕੇ ਆ, ਤੁਸੀਂ ਵੇਖ ਸਕਦੇ ਹੋ ਗੋਲਡਨ। ਹੁਣ ਆਪਾਂ ਇਹਨੂੰ ਆਪਾਂ ਭੁੰਨ ਕੇ ਰੱਖਿਆ ਸੀ, ਪਾਣੀ ਇਹਦਾ ਕੱਢਿਆ ਹੋਇਆ ਤੇ ਹੁਣ ਆਪਾਂ ਇਹਨੂੰ ਪਹਿਲਾਂ ਪਾ ਦਾਂਗੇ ਤਾਂ ਕਿ ਇਹਦਾ ਪਾਣੀ ਜਿਹੜਾ ਸੁੱਕ ਜਾਵੇ, ਫਿਰ ਆਪਾਂ ਪਾਵਾਂਗੇ ਮਸਾਲੇ।
ਇਹਦਾ ਟੇਸਟ ਜਿਹੜਾ ਉਹ ਆਪਾਂ ਨੂੰ ਪਨੀਰ ਵਰਗਾ ਹੀ ਆਊਗਾ, ਤੇ ਜਿਵੇਂ ਆਪਾਂ ਹਨਾ ਪਨੀਰ ਦੀ ਭੁਰਜੀ ਤਿਆਰ ਕੀਤੀ ਹੁੰਦੀ ਨਾ, ਉਸੇ ਹਿਸਾਬ ਨਾਲ। ਥੱਲੇ ਲੱਗਣੀ ਸਟਾਰਟ ਹੋ ਗਈ ਆ। ਹੁਣ ਆਪਾਂ ਇੱਧਰ ਹਰੀਆਂ ਮਿਰਚਾਂ ਜਿਹੜੀਆਂ ਕੱਟੀਆਂ ਹੋਈਆਂ ਸੀ ਦੋ, ਉਹ ਪਾਵਾਂਗੇ। ਹੁਣ ਆਪਾਂ ਥੋੜ੍ਹੀ ਜਿਹੀ ਲਾਲ ਮਿਰਚ ਪਾਵਾਂਗੇ, ਕਿਉਂਕਿ ਕੁਛ ਆਪਾਂ ਹਰੀ ਪਾ ਦਿੱਤੀ ਹੋਈ ਆ, ਥੋੜ੍ਹੀ ਜਿਹੀ, ਤਾਂ ਕਿ ਇਹਦਾ ਹੈ ਨਾ ਜਿਹੜਾ ਲੁੱਕ ਇਹਦੀ ਵਧੀਆ ਆ ਜਾਵੇ। ਅਤੇ ਹੁਣ ਆਪਾਂ ਪਾ ਦਾਂਗੇ ਹਲਦੀ। ਹਲਦੀ ਜਿਹੜੀ ਸੁੱਕੀ ਸਬਜ਼ੀ 'ਚ ਤਾਂ ਆਪਾਂ ਨੂੰ ਘੱਟ ਹੀ ਲੋੜ ਪੈਂਦੀ, ਤਰੀ ਵਾਲੀ 'ਚ ਥੋੜ੍ਹਾ ਜ਼ਿਆਦਾ ਪਾਉਣੀ ਪੈਂਦੀ ਹੁੰਦੀ ਆ। ਅਤੇ ਹੁਣ ਆਪਾਂ ਨਮਕ ਪਾ ਦਾਂਗੇ, ਜੇਕਰ ਤੁਹਾਡੇ ਕੋਲ ਸੇਂਦਾ ਜਾਂ ਹੈ ਨਾ ਹੈਗਾ ਨਮਕ, ਤੁਸੀਂ ਉਹ ਵੀ ਪਾ ਸਕਦੇ ਹੋ। ਇੱਧਰ ਆਪਣੀ ਆ ਗਈ ਪੱਤਾ ਮੇਥੀ, ਇਹਨੂੰ ਵੀ ਆਪਾਂ ਪਾ ਦਾਂਗੇ। ਧਨੀਆ ਮੇਰੇ ਕੋਲ ਹੈ ਨਹੀਂ ਸੀਗਾ ਅਤੇ ਇਸ ਕਰਕੇ ਮੈਂ ਨਹੀਂ ਪਾਇਆ। ਅਤੇ ਹੁਣ ਆਪਾਂ ਇਹਨੂੰ ਮਿਕਸ ਕਰ ਦਾਂਗੇ। ਤੇ ਲਓ ਜੀ, ਆਪਣੀ ਸਬਜ਼ੀ ਬਣ ਕੇ ਹੋ ਗਈ ਜੀ ਰੈਡੀ। ਤੇ ਹੁਣ ਸਾਰਿਆਂ ਨੇ ਉਂਗਲਾਂ ਚੱਟ ਚੱਟ ਕੇ ਖਾਣੀ ਹੈ, ਤੇ ਤੁਸੀਂ ਵੀ ਇਸੇ ਤਰੀਕੇ ਨਾਲ ਬਣਾਇਓ। ਤੇ ਲਓ ਜੀ, ਆਪਣੀ ਸਬਜ਼ੀ ਬਣ ਕੇ ਹੋ ਗਈ ਰੈਡੀ। ਤੁਸੀਂ ਵੀ ਇਸੇ ਤਰੀਕੇ ਨਾਲ ਬਣਾਇਓ ਤੇ ਆਸ ਕਰਦੀ ਹਾਂ ਕਿ ਤੁਹਾਨੂੰ ਸਾਡੀ ਅੱਜ ਵਾਲੀ ਨਵੀਂ ਵੀਡੀਓ ਪਸੰਦ ਆਈ ਹੋਵੇ। ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਲਦੀ ਮਿਲਦੇ ਅਗਲੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਆਪਣਾ ਖਿਆਲ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।